ਜੇਬੋਂ ਪੈਸੇ ਕੱਢ ਕੇ ਲੈ ਗਏ ਉਲਟਾ।
ਹੂੰ
ਪੈਸੇ ਕੱਢੇ, ਆਪਣੀ ਜੈਕਟ 'ਚ ਪਾਏ ਆ ਤੇ ਚੱਲਦਾ।
लोगों को बोल रहा है, बंडल उठा उठा के अपनी पॉकेट में डाल रहा है,
ਪੂਰੀ ਵੀਡੀਓ ਆਈ ਹੋਈ ਹੈ।
डाल रहे हो सारे। और निकाल कर, और जब उसका काम हो गया तो कोई मदद के लिए थोड़ी ना वो आया था, वो भाग गया, वो उसी टाइम भाग गया, वो उसी टाइम भाग गया।
ਉਹ ਕੈਸੇ ਕਮਾ ਕੇ ਲਾਇਆ ਹੋਏਗਾ।
ਭਾਜੀ, ਪੰਜਾਬ ਹੁਣ ਉਹ ਵਾਲਾ ਪੰਜਾਬ ਨਹੀਂ ਰਹਿ ਗਿਆ।
ਸੜਕ ਤੇ ਅਗਰ ਕੋਈ ਹਾਦਸੇ ਦਾ ਸ਼ਿਕਾਰ ਹੁੰਦਾ ਹੈ ਤਾਂ ਉਸ ਦੀ ਮਦਦ ਵਾਸਤੇ ਅਕਸਰ ਲੋਕ ਆਉਂਦੇ ਨੇ ਤੇ ਆਪਣੀ ਇਨਸਾਨੀਅਤ ਨਿਭਾਉਂਦੇ ਨੇ, ਲੇਕਿਨ ਅੰਮ੍ਰਿਤਸਰ ਦੇ ਵਿੱਚ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਕਿ ਜਿੱਥੇ ਕਿ ਇੱਕ ਸ਼ਖਸ ਜਦੋਂ ਇੱਕ ਹਾਦਸੇ ਦਾ ਸ਼ਿਕਾਰ ਹੁੰਦਾ ਹੈ, ਉਸ ਨੂੰ ਕੋਈ ਗੱਡੀ ਹਿੱਟ ਕਰ ਜਾਂਦੀ ਹੈ ਤੇ ਇੱਕ ਰਾਹਗੀਰ ਜਦੋਂ ਉਹਦੇ ਮਦਦ ਕਰਨ ਵਾਸਤੇ ਆਉਂਦਾ ਹੈ ਤਾਂ ਉਲਟਾ ਉਹਦੀ ਮਦਦ ਕਰਨ ਦੀ ਬਜਾਏ ਉਸਦੇ ਜੇਬ ਚੋਂ ਪੈਸੇ ਕੱਢ ਲੈਂਦਾ ਹੈ। ਤਾਂ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ, ਤਾਂ ਅਸੀਂ ਤੁਹਾਨੂੰ ਸੀਸੀਟੀਵੀ ਵੀ ਦਿਖਾ ਰਹੇ ਹਾਂ ਔਰ ਇਸ ਖਬਰ ਦੀ ਪ੍ਰਮਾਣਿਕਤਾ ਨੂੰ ਪੂਰਾ ਕਰਨ ਵਾਸਤੇ ਅਸੀਂ ਇਸ ਵੇਲੇ ਪਰਿਵਾਰਕ ਮੈਂਬਰਾਂ ਨਾਲ ਵੀ ਮੌਜੂਦ ਨੇ ਔਰ ਇਹਨਾਂ ਦੇ ਅ, ਜਿਹੜੇ ਪਰਿਵਾਰਕ ਮੈਂਬਰ ਨੇ ਰਵੀ ਮਹਾਜਨ, ਜੋ ਕਿ ਉਸ ਹਾਦਸੇ ਦਾ ਸ਼ਿਕਾਰ ਹੋਏ ਔਰ ਉਸ ਤੋਂ ਬਾਅਦ ਇਹ ਸਾਰੀ ਘਟਨਾ ਹੋਈ। ਅਸੀਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਮੈਡਮ, ਕੀ ਹੋਈ ਘਟਨਾ?
ਸਰ, ਗੱਡੀ ਹਿੱਟ ਕਰਕੇ ਚਲੇ ਗਈ, ਨਾ ਗੱਡੀ ਵਾਲੇ ਰੁਕੇ ਹੈ ਔਰ ਜਿਹੜੇ ਮਦਦ ਕਰਨ ਵਾਲੇ ਆਏ ਸੀ ਉਹਨਾਂ ਨੇ ਮਦਦ ਕੀ ਕਰਨੀ ਸੀ, ਜੇਬੋਂ ਪੈਸੇ ਕੱਢ ਕੇ ਲੈ ਗਏ ਉਲਟਾ।
ਹੂੰ ਕਿੰਨੇ ਪੈਸੇ ਸੀ ਜੇਬ 'ਚ?
ਹਾਂਜੀ। ਦੋ ਲੱਖ ਦੇ ਕਰੀਬ।
दो लाख के ऊपर ही था।
ਦੁ-
ਤੇ ਕਿੱਥੋਂ ਆ ਰਹੇ ਸੀ ਤੇ ਕਿੱਥੇ ਚੱਲੇ ਸੀ?
ਦੁਕਾਨ ਤੋਂ ਆ ਰਹੇ ਸੀ, ਆਪਣੇ ਘਰ ਜਾ ਰਹੇ ਸੀ।
ਹੂੰ ਉਹ ਵਿਅਕਤੀ ਨੇ ਕੀ ਕੀਤਾ?
ਹਾਂਜੀ।
ਸੀਸੀਟੀਵੀ ਜੋ ਨਜ਼ਰ ਆ ਰਿਹਾ, ਵਿਅਕਤੀ ਨੇ ਕੀਤਾ ਕਿ ਜਿਹਨੇ ਪੈਸੇ ਚੁੱਕੇ ਉਹਨੇ ਕੀ ਕੀਤਾ?
ਹਾਂਜੀ। ਜੇਬਾਂ ਉਹਨੇ ਜਿਸ ਨੂੰ ਚੁੱਕਿਆ ਹੋਏਗਾ ਉਹਨੂੰ ਪਤਾ ਲੱਗ ਗਿਆ ਹੋਏਗਾ ਜੈਕਟ ਪਾਈ ਹੋਈ ਹੈ, ਜੇਬ ਜੈਕਟ ਭਾਰੀ ਹੈ, ਜੇ ਜਿਪ ਖੋਲੀ ਹੈ, ਪੈਸੇ ਕੱਢੇ, ਆਪਣੀ ਜੈਕਟ 'ਚ ਪਾਏ ਆ ਤੇ ਚੱਲਦਾ ਲਗਾ ਕੇ।
लोगों को बातों में लगा दिया, लोगों को बातों में लगा दिया कि इधर उधर इधर उधर बातें करते रहा।
ਹਾਂਜੀ। ਹੂੰ
और पहले उसने जब उठाएगा तब देखा होगा जैकेट में है कुछ, हाथ हूथ लगा के बस बातों में लगा के दस पंद्रह मिनट फिर देखा कि बात इधर उधर हो रहे हैं, धीरे धीरे एक एक जिप खोल रहा है, बंडल उठा उठा के अपनी पॉकेट में डाल रहा है।
ਪੂਰੀ ਵੀਡੀਓ ਆਈ ਹੋਈ ਹੈ।
और टाइम देखो कि उस टाइम पे बंदा क्या कर रहा है, मतलब क्या सिचुएशन है उस बंदे की, वो मतलब इतने उनकी सीरियस हालत है। उस टाइम पे ये बंदा सोचता है यार कि उनको मेडिकल कंडीशन में पैसों की ज़रूरत होगी उसकी फैमिली को, और उस टाइम पे आप निकाल रहे हो कि उस टाइम पे उनकी इलाज के लिए घर वालों को पैसे चाहिए होंगे ना, और आप वहां से पैसे निकाल रहे हो सारे।
ਹੂੰ ਹੂੰ
और निकाल कर, और जब उसका काम हो गया तो कोई मदद के लिए थोड़ी ना वो आया था, वो भाग गया, वो उसी टाइम भाग गया वहां से वो बंदा।
ਉਹ ਕੈਸੇ ਕਮਾ ਕੇ ਲਾਇਆ ਹੋਏਗਾ।
ਤਾਂ ਬਿਲਕੁਲ ਭਾਜੀ, ਪੰਜਾਬ ਇੱਦਾਂ ਦਾ ਹੈ ਕਿੱਦਾਂ ਪੰਜਾਬ 'ਚ ਤੇ ਵੈਸੇ ਹੀ ਲੋਕੀ ਕਹਿੰਦੇ ਕੋਈ ਬੰਦਾ ਡਿੱਗਾ ਹੋਵੇ ਉਹਦੀ ਮਦਦ ਵਾਸਤੇ ਖੁਦ ਆਪਣੀ ਜਾਨ ਲਾ ਦਿੰਦੇ।
ਭਾਜੀ, ਪੰਜਾਬ ਹੁਣ ਉਹ ਵਾਲਾ ਪੰਜਾਬ ਨਹੀਂ ਰਹਿ ਗਿਆ। ਇੱਥੇ ਤੇ ਹੁਣ ਦੁ- ਦਿਨੇ ਦੁਪਹਿਰੀ ਲੋਕੀ ਲੁੱਟ ਕੇ ਲੈ ਜਾਂਦੇ ਨੇ, ਰਾਤ ਦੀ ਤੇ ਗੱਲ ਦੂਰ ਦੀ ਹੈ। ਦੇਖੋ, ਇੱਕ ਬੰਦਾ ਦੁਕਾਨ ਤੋਂ ਆਪਣੇ ਘਰ ਜਾ ਰਿਹਾ, ਘਰ ਉਹਦੇ ਕੋਲ ਦੁਕਾਨ ਦਾ ਕੈਸ਼ ਹੈਗਾ, ਦੋ ਦਿਨ ਦੀ ਸੇਲ ਹੈਗੀ ਸੀ ਉਹਦੀ, ਉਹ ਘਰ ਜਾ ਰਿਹਾ, ਗੱਡੀ ਹਿੱਟ ਕਰ ਗਈ ਹੈ। ਤੁਸੀਂ ਕਮ ਸੇ ਕਮ ਉਹਦੀ ਮਦਦ ਕਰ ਦਿਓ। ਬਾਕੀ ਹੌਸ ਜਿਹੜਾ ਇਹਨਾਂ ਨੇ ਚੁੱਕਿਆ, ਏਸ਼ੀਆ ਡਾਇਗਨੋਜ਼ ਵਾਲਿਆਂ ਨੇ ਸਾਡੀ ਬਹੁਤ ਸਪੋਰਟ ਕੀਤੀ ਸੀ। ਉਹਨਾਂ ਨੇ ਉਹਨਾਂ ਦੇ ਪਰਸ ਦੇ ਪੈਸੇ, ਮੋਬਾਈਲ ਫੋਨ, ਹੋਰ ਕਾਗਜ਼ ਹੈਗੇ ਉਹ ਦੇ ਦਿੱਤੇ। ਰਾਹਗੀਰ ਜਿਹੜਾ ਹੈਗਾ ਸੀ ਉਹਨੇ ਹੀ ਇਹ ਕੰਮ ਕੀਤਾ। ਤੇ ਇਹ ਦੇਖੋ, ਕੰਮ ਕੋਈ ਕਰਨ ਵਾਲਾ ਥੋੜ੍ਹੇ ਨਾ ਹੈਗਾ।
ਹੂੰ ਤੇ ਉਹਨੇ ਮਤਲਬ ਉਹਨੇ ਕਿਵੇਂ ਫਿਰ, ਬਾਕੀ ਅਸੀਂ ਵੇਖ ਰਹੇ ਹਾਂ ਦੋ ਚਾਰ ਹੋਰ ਵੀ ਬੰਦੇ ਉੱਥੇ ਮੌਜੂਦ ਨੇ ਜਿਹੜੇ ਕਿ ਰਾਹਗੀਰ ਸੀਗੇ, ਜਿਹੜੇ ਕਿ ਉਹਦੀ ਮਦਦ ਕਰ ਰਹੇ ਸੀ।
ਬਾਕੀ ਸਾਰੇ ਠੀਕ ਸੀ। ਦੇਖੋ, ਇੱਕੋ ਬੰਦੇ ਨੂੰ ਪਤਾ ਲੱਗਾ, ਉਹਨੇ ਹੱਥ ਹੁੱਥ ਮਾਰ ਕੇ ਦੋ ਲੱਖ ਰੁਪਇਆ ਕੱਢ ਕੇ ਨਿਕਲ ਗਿਆ। ਤੇ ਉਸ ਤੋਂ ਬਾਅਦ ਸਾਨੂੰ ਅਸੀਂ ਸੀਸੀਟੀਵੀ ਫੁਟੇਜ ਕਢਵਾਈ ਹੈ, ਕਿਉਂਕਿ ਦੁਕਾਨ ਤੋਂ ਪੈਸੇ ਘਰ ਗਏ ਹੈ। ਅਸੀਂ ਸੀਸੀਟੀਵੀ ਫੁਟੇਜ ਕਢਾਈ ਤੇ ਕੱਲ ਸਾਨੂੰ ਸਾਰਾ ਕੁਝ ਤਦ ਪਤਾ ਲੱਗਿਆ, ਉਹਦੀ ਸ਼ਕਲ ਸਾਫ਼ ਨਜ਼ਰ ਆ ਰਹੀ ਹੈ।
ਹੂੰ
ਬਸ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਜਿਹੜੇ ਬੰਦੇ ਨੇ ਪੈਸੇ ਕੱਢੇ ਹੈ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਸ ਬੰਦੇ ਨੇ ਹਿੱਟ ਕੀਤਾ ਹੈ ਉਹ ਰੁਕਣ ਦੀ ਬਜਾਏ ਦੌੜ ਗਿਆ।
ਹੂੰ
ਤੂੰ ਕਮ ਸੇ ਕਮ ਤੂੰ ਮਾਰ ਕੇ ਗਿਆ, ਇੱਕ ਮਿੰਟ ਰੁਕ ਕੇ ਉਹਨੂੰ ਦੇਖ ਤੇ ਜਾ।
ਹੂੰ
ਅਸੀਂ ਉਹਨੂੰ ਕੁਝ ਕਹਿ ਤੇ ਦੇਣਾ ਨਹੀਂ, ਸੱਟ ਜਿਹੜੀ ਲੱਗਣੀ ਲੱਗ ਗਈ, ਪਰ ਕਮ ਸੇ ਕਮ ਉਹ ਰੁਕ ਕੇ ਤੇ ਜਾ ਸਕਦਾ ਸੀ ਨਾ, ਉਹਨੂੰ ਹਸਪੀਟਲ ਐਡਮਿਟ ਕਰਵਾ ਸਕਦਾ ਸੀ।
ਹੂੰ
ਪੇਸ਼ੈਂਟ ਦੀ ਕੰਡੀਸ਼ਨ ਬਿਲਕੁਲ ਸੀਰੀਅਸ ਹੈਗੀ ਹੈ। ਬਹੱਤਰ ਘੰਟੇ ਵਾਸਤੇ ਡਾਕਟਰਾਂ ਨੇ ਕਿਹਾ ਕਿ ਹਜੇ ਅਸੀਂ ਕੋਈ ਡਿਸੀਜਨ ਨਹੀਂ ਲੈ ਸਕਦੇ, ਕੁਝ ਨਹੀਂ ਕਰ ਸਕਦੇ।
ਪਰ ਜਿਸ ਸ਼ਖਸ ਨੇ ਇਹ ਹਰਕਤ ਕੀਤੀ ਹੈ, ਕਿਉਂਕਿ ਜੇਬ ਫਰੋਲ ਕੇ ਉਹਦੇ ਵਿੱਚੋਂ ਪੈਸੇ ਕੱਢੇ, ਉਹਦੇ ਬਾਰੇ ਕੀ ਕਹਿਣਾ ਚਾਹੋ?
ਉਹਦੇ ਬਾਰੇ ਕਹਿਣਾ ਚਾਹਾਂਗੇ, ਦੇਖੋ, ਸਾਨੂੰ ਇਨਸਾਫ ਚਾਹੀਦਾ, ਪੁਲਿਸ ਜਲਦੀ ਤੋਂ ਜਲਦੀ ਸਾਡਾ ਸਾਥ ਦੇਵੇ ਤੇ ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਏ।
ਕੀ ਸਮਝਦੇ ਹੋ, ਇਨਸਾਨੀਅਤ ਮਰ ਗਈ ਹੈ?
ਮਾਰੀ ਗਈ ਹੈ, ਇਨਸਾਨੀਅਤ ਹੈ ਕਿੱਥੇ ਰਹਿ ਗਈ ਜੇ? ਇਨਸਾਨੀਅਤ ਤੇ ਖਤਮ ਹੋ ਚੁੱਕੀ ਹੈ ਸਰ, ਇਨਸਾਨੀਅਤ ਖਤਮ ਹੋ ਚੁੱਕੀ ਹੈਗੀ ਹੈ। ਬਾਕੀ ਜਲਦੀ ਤੋਂ ਜਲਦੀ ਉਹ ਬੰਦੇ ਨੂੰ ਫੜਿਆ ਜਾਏ, ਸਾਡੀ ਇਹੀ ਮੰਗ ਹੈਗੀ ਹੈ, ਬਸ ਅਸੀਂ ਹੋਰ ਕੁਝ ਨਹੀਂ ਕਰਨਾ। ਔਰ ਜਿਹਨੇ ਗੱਡੀ ਮਾਰੀ ਹੈ ਉਸ ਬੰਦੇ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨਾ ਚਾਹੀਦਾ,
ਪਰ ਜਿਸ ਤਰ੍ਹਾਂ ਉਹ ਪੈਸੇ ਕੱਢੇ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਉਹਦੀ ਜੇਬ 'ਚ ਪੈਸੇ ਸੀ?
ਕਿਉਂਕਿ ਸਾਨੂੰ ਇਸ ਕਰਕੇ ਪਤਾ ਲੱਗਾ, ਦੁਕਾਨ ਦੇ ਪੈਸੇ ਘਰ ਤੇ ਰਾਤੀ ਜਾਣਾ ਹੀ ਹੈ।
ਹੂੰ
ਜਦੋਂ ਅਸੀਂ ਪਹੁੰਚੇ ਗੁਰੂ ਨਾਨਕ ਹਸਪੀਟਲ, ਮੈਂ ਉਹਨਾਂ ਦੀ ਐਗਜ਼ੈਕਟ ਪੈਸੇ ਦੇਖੇ, ਮੈਨੂੰ ਪਤਾ ਸੀ ਉਹਨਾਂ ਕੋਲ ਪੈਸੇ ਸੇਲ ਹੈਗੀ ਹੈ ਦੁਕਾਨ ਦੀ, ਪਰ ਉੱਥੇ ਸਾਨੂੰ ਕੋਈ ਪੈਸਾ ਬਰਾਮਦ ਨਹੀਂ ਹੋਇਆ।
ਹੂੰ ਫਿਰ ਉਸ ਤੋਂ ਬਾਅਦ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਅਸੀਂ ਸੀਸੀਟੀਵੀ ਫੁਟੇਜ ਕੱਲ੍ਹ ਕਢਵਾਈ ਹੈ ਸ਼ਾਮੀ ਕਿ ਪੈਸੇ ਗਏ ਕਿੱਥੇ।
ਹੂੰ
ਸਾਨੂੰ ਤੇ ਸ਼ੱਕ ਸੀ ਕਿ ਐਂਬੂਲੈਂਸ ਵਾਲੇ ਨੇ ਨਾ ਕਿਸੇ ਨੇ ਕੱਢੇ ਹੋਣੇ ਜਾਂ ਕੁਛ। ਉੱਥੇ ਤੇ ਸਾਫ਼ ਨਜ਼ਰ ਆ ਰਿਹਾ, ਵੀਡੀਓ ਸਾਡੇ ਕੋਲ ਹੈ, ਉਹ 'ਚ ਸਾਫ਼ ਨਜ਼ਰ ਆ ਰਿਹਾ ਬੰਦੇ ਨੇ ਪੈਸੇ ਕੱਢ ਕੇ, ਬੰਡਲ ਕੱਢ ਕੇ ਆਪਣੀ ਜੈਕਟ 'ਚ ਪਾ ਕੇ ਤੇ ਉਹ ਬੰਦਾ ਪੰਜ ਮਿੰਟ 'ਚ ਨਿਕਲ ਗਿਆ। ਹੁਣ ਇਹ ਇਨਸਾਫ ਚਾਹੁੰਦੇ, ਸਰਕਟ ਹਾਊਸ ਦੇ ਬਾਹਰ ਕੈਮਰੇ, ਸੀਸੀਟੀਵੀ ਕੈਮਰੇ ਲੱਗੇ ਹੋਏ, ਰਿਆਲਟੋ ਚੌਂਕ 'ਚ ਕੈਮਰੇ ਲੱਗੇ ਹੋਏ ਆ। ਬੰਦੇ ਦੋਨੋਂ ਸਾਨੂੰ ਗ੍ਰਿਫਤਾਰ ਚਾਹੀਦੇ, ਹੋਰ ਸਾਡੀ ਕੋਈ ਮੰਗ ਨਹੀਂ ਗੀ।
ਭਾਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਚੁੱਕਿਆ ਗਿਆ? ਮੈਡਮ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਇਸ ਘਟਨਾ ਨੂੰ?
यही देखो कि आप जो हिट एंड रन का भी ऑब्वियसली उसके ऊपर केस बनता है, हिट एंड रन का तो केस बनता है ना, जो मारकर गया है, रुका नहीं है उस टाइम पे। और वो तो बाय चांस उस टाइम पे एक अ, जो एरिया था कि वो चल रहा था एरिया है ना, अगर यही सुनसान होता, उन्होंने हाईवे जाना था होली सिटी पे, यही कोई मार के चला जाए तो किसी को तो पता ही ना लगे।
तो जो पैसे निकालिए जेब के अंदर से,
तो वो तो आप देखो ही ना, वो तो स- साफ ही नजर आ रहा है कि इंसानियत है कहाँ पर है। देखो जो पैसे निकाल रहा है बंदा, पहले बंदे की जिससे आप निकाल रहे हो उसकी हालत तो देखो कि उसकी हालत है उसके यहाँ से पैसे निकालने की।
ਵੈਸੇ ਤੇ ਪੰਜਾਬ 'ਚ ਅਕਸਰ ਲੋਕ ਮਦਦ ਵਾਸਤੇ ਅੱਗੇ ਆਉਂਦੇ ਆ।
हाँ, ये पंजाब में क्या हर जगह ही भैया पैसों के लिए लोग बड़ा कुछ कर लेते हैं, सारा कुछ ही कर रहे हैं पैसों के लिए, इंसानियत खत्म है और क्या है।
इंसानियत खत्म।
हम तो यही चाहते हैं कि दोनों को पकड़ो, दोनों को अरेस्ट किया जाए जरा।
एक बार हम उनसे पूछे तो सही, करा क्या तूने? तू पैसे निकाल रहा है, तेरे को दिख नहीं रहा कितनी हालत खराब है? ऐसे तो अ, हमें है कि वो गिरफ्तार हो जाए और हमारे सामने लाया जाए, बस हमें बस यही चाहिए।
ਜਿਸ ਬੰਦੇ ਨੇ ਪੈਸੇ ਕੱਢੇ।
पुलिस से हमें यही।
ਤਾਂ ਬਿਲਕੁਲ ਬਿਲਕੁਲ। ਤੇ ਭਾਜੀ, ਪੁਲਿਸ ਤੋਂ ਉਮੀਦ ਕਰਦੇ ਹੋ ਤੁਸੀਂ?
ਹਾਂਜੀ, ਪੁਲਿਸ ਤੋਂ ਹੀ ਪੂਰੀ ਉਮੀਦ ਕਰਦੇ ਹਾਂ। ਪੁਲਿਸ ਸਾਡਾ ਸਾਥ ਦੇ ਰਹੀ ਹੈ। ਅਸੀਂ ਦਰਖਾਸਤ ਦਿੱਤੀ ਹੈ ਹੁਣੇ, ਉਹ ਉਹਨਾਂ ਨੇ ਕਿਹਾ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕੀਤੇ ਜਾਣਗੇ।
ਤਾਂ ਬਿਲਕੁਲ, ਇਹ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਕਿ ਜਦੋਂ ਕੋਈ ਵਿਅਕਤੀ ਹਾਦਸੇ ਦਾ ਸ਼ਿਕਾਰ ਹੁੰਦਾ ਹੈ ਤਾਂ ਅਕਸਰ ਲੋਕ ਉਸ ਦੀ ਮਦਦ ਵਾਸਤੇ ਅੱਗੇ ਆਉਂਦੇ ਨੇ ਔਰ ਉਸ ਨੂੰ ਜਿਹੜਾ ਹੈ ਫਟਾਫਟ ਹਸਪੀਟਲ ਲੈ ਕੇ ਜਾਣ ਦੀ ਗੱਲ ਕਰਦੇ ਨੇ। ਲੇਕਿਨ ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਰਿਹਾ ਕਿ ਜਦੋਂ ਇੱਕ ਸ਼ਖਸ ਜਿਹੜਾ ਹੈ ਉਹ ਇੱਕ ਸਟ੍ਰੈਚਰ ਤੇ ਪਿਆ ਸੀ ਤਾਂ ਉਸ ਦੇ ਬਾਕੀ ਸਾਥੀ ਤਿੰਨ ਚਾਰ ਲੋਕ ਜਿਹੜੇ ਅਣਜਾਣੇ ਲੋਕ ਸੀ, ਉਹ ਉਹਦੀ ਮਦਦ ਵਾਸਤੇ ਜ਼ਰੂਰ ਅੱਗੇ ਆਏ। ਉਹਦੇ ਵਿੱਚੋਂ ਇੱਕ ਸ਼ਖਸ ਅਚਾਨਕ ਕਹਿੰਦਾ ਹੈ ਕਿ ਤੁਸੀਂ ਬਾਹਰ ਦੇਖੋ ਤੇ ਮੈਂ ਇਸ ਦਾ ਇਲਾਜ ਕਰਵਾਉਣਾ ਹੈ। ਇਸ ਤਰ੍ਹਾਂ ਦੀ ਗੱਲ ਵੀਡੀਓ ਸਾਹਮਣੇ ਨਜ਼ਰ ਆ ਰਹੀ ਤੇ ਲੇਕਿਨ ਉਸ ਤੋਂ ਬਾਅਦ ਅਚਾਨਕ ਉਸ ਦੀ ਜੇਬ ਦੇ ਵਿੱਚ ਹੱਥ ਪਾਏ ਜਾਂਦੇ ਨੇ ਔਰ ਜਦੋਂ ਉਸ ਦੀ ਜੇਬ ਦੇ ਵਿੱਚ ਹੱਥ ਪਾਉਂਦਾ ਹੈ ਔਰ ਉਸ ਦੀ ਜੇਬ ਦੇ ਵਿੱਚ ਲੱਖਾਂ ਰੁਪਏ ਜਿਹੜੇ ਸੀ ਉਹ ਕੱਢ ਲਿੱਤੇ ਜਾਂਦੇ ਨੇ। ਔਰ ਸਾਫ਼ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ ਔਰ ਸ਼ਖਸ ਦੀ ਤਸਵੀਰ ਵੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਹੈ। ਔਰ ਜੋ ਪੰਜਾਬ ਅਕਸਰ ਕਿਹਾ ਜਾਂਦਾ ਹੈ ਕਿ ਪੰਜਾਬ 'ਚ ਤੇ ਲੰਗਰ ਲੱਗਦੇ ਨੇ, ਪੰਜਾਬ ਦੇ ਵਿੱਚ ਲੋਕ ਇੱਕ ਦੂਸਰੇ ਦੀ ਮਦਦ ਵਾਸਤੇ ਅੱਗੇ ਆਉਂਦੇ ਨੇ, ਜਦੋਂ ਵੀ ਦੁਨੀਆ ਭਰ ਦੇ ਵਿੱਚ ਕਿਤੇ ਵੀ ਕੋਈ ਆਪਦਾ ਆਉਂਦੀ ਹੈ ਤਾਂ ਪੰਜਾਬੀ ਅਕਸਰ ਅੱਗੇ ਵੱਧ ਕੇ ਖੜਦੇ ਨੇ, ਲੇਕਿਨ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਇਹ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ ਔਰ ਇਸ ਸ਼ਖਸ ਦਾ ਫੜਿਆ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਕਰਕੇ ਹੈ ਕਿਉਂਕਿ ਇਸਨੇ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਹੈ। ਜਿਸ ਤਰੀਕੇ ਦੇ ਨਾਲ ਲੋਕ ਆਪਸੀ ਅ, ਭਾਈਚਾਰਕ ਸਾਂਝ ਇੱਕ ਦੂਸਰੇ ਦੇ ਮਦਦ ਵਾਸਤੇ ਅੱਗੇ ਆਉਂਦੇ ਨੇ, ਤਾਂ ਇਹ ਮਦਦ ਦੇ ਨਾਮ ਦੇ ਉੱਤੇ ਜਿਸ ਤਰੀਕੇ ਦੇ ਨਾਲ ਕੰਮ ਕੀਤਾ ਗਿਆ ਹੈ ਬਹੁਤ ਹੀ ਨਿੰਦਾ ਦੇ ਕਾਬਲ ਹੈ। ਔਰ ਇਸ ਸ਼ਖਸ ਨੂੰ ਜਿਹੜਾ ਹੈ ਆਪਣੀ ਜ਼ਮੀਰ ਜਿਹੜਾ ਹੈ ਉਸਦਾ ਜਿਹੜਾ ਅਸੀਂ ਕਹਾਂਗੇ ਕਿ ਜ਼ਮੀਰ ਜਿਹੜਾ ਹੈ, ਅਗਰ ਉਹਨੂੰ ਪੈਸਿਆਂ ਦੀ ਲੋੜ ਸੀ ਤਾਂ ਕਹਿ ਸਕਦਾ ਸੀ ਕਿ ਮੈਂ ਮਦਦ ਕੀਤੀ ਜੀ, ਮੈਨੂੰ ਪੈਸੇ ਦੇ ਦਿੱਤੇ ਜਾਣ, ਪਰ ਇਸ ਸ਼ਖਸ ਨੇ ਉਹ ਸਾਰੀਆਂ ਚੀਜ਼ਾਂ ਤਾਰ-ਤਾਰ ਕਰਦੇ ਹੋਏ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਹੈ। ਔਰ ਇਹ ਵੀਡੀਓ ਅੰਮ੍ਰਿਤਸਰ ਦੀ ਹੈ ਕਿਉਂਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ। ਪਰਿਵਾਰ ਦੇ ਨਾਲ ਕੰਟੈਕਟ ਕਰਕੇ ਅਸੀਂ ਸਾਰੀ ਗੱਲ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.